ਅਸਲਾਮ ਅਲੈਕੁਮ ਮਿਰਜ਼ਾ। ਕੰਗਨਾ ਕੰਗਨਾ ਰਣੌਤ ਭੁੱਲ ਗਈ ਹੈ ਮੌਤ। ਕਿਹੜੀ ਮੌਤ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੈਬੜ ਐਮਰਜੈਂਸੀ ਲੱਪੜ ਪਿਆ ਸੀਗਾ, ਜ਼ਿਹਨ ਦੇ ਵਿੱਚ ਸੋਚਦੀ ਆਉਂਦੀ ਸੀ ਕਿ ਮੈਂ ਸਿੱਖਾਂ ਨੂੰ ਬਦਨਾਮ ਕਰਾਂ ਸੀ। ਉਹ ਜਿਹੜਾ ਐਮਰਜੈਂਸੀ ਲੱਪੜ ਪਿਆ ਸੀ ਨਾ, ਹਾਂ, ਉਸ ਐਮਰਜੈਂਸੀ ਨੂੰ, ਉਸ ਮੌਤ ਨੂੰ ਭੁੱਲ ਕੇ ਦੱਸ ਜੇ ਸੋਚਦੀ ਹੋਵੇ ਤੇ ਐਮਰਜੈਂਸੀ ਲੱਪੜ ਐਸਾ ਵੈ ਕਿ ਚੌਦਾਂ ਤਬਕ ਰੋਸ਼ਨ ਹੋ ਜਾਣ, ਨੱਸਦੀ ਨੂੰ ਰਾਹ ਨਾ ਲੱਭੇ। ਦੱਸ ਜੇ ਤੂੰ ਐਮਰਜੈਂਸੀ ਮੂਵੀ ਬਣਾਉਣੀ ਨਹੀਂ ਹੈ, ਦੱਸ ਤੇਰਾ ਕੀ ਬਣੇਗਾ? ਸੋ ਇਸ ਕਰਕੇ ਸੋ ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਫਤਿਹ ਬੁਲਾਓ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ Kangana Ranaut ਇੱਕ ਬਣਾ ਰਹੀ ਹੈ ਫਿਲਮ, ਉਹ ਫਿਲਮ ਦਾ ਟਾਈਟਲ ਹੈ ਐਮਰਜੈਂਸੀ। ਇੱਕ ਛਟਿਆ ਫੂਕਿਆ ਜਿਹਾ ਬੰਦਾ ਲੈ ਕੇ ਤੇ ਉਹਨੇ ਸੰਤ ਗਿਆਨੀ ਜਰਨੈਲ ਸਿੰਘ ਬਣਾਇਆ। ਜੇ ਕਿਤੇ ਸਾਡੀ ਕੌਮ ਦੇ ਆਗੂ ਤੇਰੇ ਵਰਗੀਆਂ ਛੁਡਾ ਕੇ ਨਾ ਲਿਆਉਂਦੇ, ਅੱਜ ਤੂੰ ਸਾੜੀ ਲਾ ਕੇ ਭਾਰਤ ਦੀ ਧਰਤੀ ਤੇ ਨਹੀਂ ਸੀ ਫਿਰਨਾ, ਤੂੰ ਕਾਲੇ ਰੰਗ ਦਾ ਬੁਰਕਾ ਪਾਇਆ ਹੋਣਾ ਸੀ।
ਹਾਏ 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 ਹਾਏ, ਬਿਲਕੁਲ ਸਹੀ ਗੱਲ।
ਤੇਰਾ ਨਾਂ Kangana Ranaut ਨਹੀਂ ਸੀ ਹੋਣਾ। ਇੱਕ ਵਾਰੀ ਬਹਿ ਕੇ ਪੰਦਰਾਂ ਵੀਹ ਦਿਨ ਸਾਡੀ ਹਿਸਟਰੀ ਪੜ੍ਹ ਲਾ, ਸਾਡੀ ਹਿਸਟਰੀ। ਜਿੰਨੇ ਜਿੰਨੇ ਸਾਨੂੰ ਚੜਾਇਆ ਨਾ, ਚਾਹੇ ਉਹ ਬੀਬੀ ਚਾਹੇ ਉਹ ਕੋਈ ਬੀਬਾ, ਅਸੀਂ ਬਹੁਤਾ ਟਾਈਮ ਰਹਿਣ ਨਹੀਂ ਦਿੱਤਾ। ਸਾਨੂੰ ਪੰਜਾਬੀਆਂ ਨੂੰ ਦੱਸਿਆ ਤੂੰ ਅੱਤਵਾਦੀ, ਪੰਜਾਬੀਆਂ ਨੂੰ ਦੱਸਿਆ ਤੂੰ ਉਗਰਵਾਦੀ। ਜੇ ਅਸੀਂ ਧੀਆਂ ਭੈਣਾਂ ਛਡਾਉਣ ਵਾਲੇ ਅੱਤਵਾਦੀ ਹਾਂ ਤੇ ਫਿਰ ਮੈਂ ਵੀ ਅੱਤਵਾਦੀ ਹਾਂ। ਜੇ ਤੁਹਾਡੀ ਧੋਤੀ ਚੋਟੀ ਬੋਦੀ ਬਚਾਈ ਗੁਰੂ ਤੇਗ ਬਹਾਦਰ ਮਹਾਰਾਜ ਨੇ, ਅਸੀਂ ਉਹਦੇ ਸਿੱਖ ਹਾਂ। ਅੱਜ Kangana Ranaut ਇੱਕ ਬਣਾ ਰਹੀ ਹੈ ਫਿਲਮ, ਇੱਕ ਤਾਰੀਖ ਨੂੰ ਉਹ ਰਿਲੀਜ਼ ਹੋਣੀ ਹੈ।
ਗੱਲ ਬੜੇ ਧਿਆਨ ਨਾਲ ਸੁਣਿਓ ਵੀਰ।
Kangana Ranaut ਜਿਹੜੀ ਫਿਲਮ ਬਣਾ ਰਹੀ ਹੈ ਨਾ, ਇੱਕ ਤਰੀਕ ਨੂੰ ਉਹ ਰਿਲੀਜ਼ ਹੋਣੀ ਹੈ। ਉਹ ਫਿਲਮ ਦਾ ਟਾਈਟਲ ਹੈ ਐਮਰਜੈਂਸੀ। ਉਹਦੇ ਵਿੱਚ ਉਹਨੇ ਆਪਣਾ ਕਿਰਦਾਰ ਇੰਦਰਾ ਗਾਂਧੀ ਦਾ ਬਣਾਇਆ। ਤੇ ਮੈਨੂੰ ਮਾਫ ਕਰਿਓ, ਇੱਕ ਛਟਿਆ ਫੂਕਿਆ ਜਿਹਾ ਬੰਦਾ ਲੈ ਕੇ ਤੇ ਉਹਨੇ ਸੰਤ ਗਿਆਨੀ ਜਰਨੈਲ ਸਿੰਘ ਬਣਾਇਆ, ਛਟਿਆ ਫੂਕਿਆ ਜਿਹਾ ਬੰਦਾ ਲੈ ਕੇ। ਉਹਦੀ ਹਿਸਟਰੀ ਪੜ੍ਹ ਲਿਓ। ਇਹ ਮੈਂ Kangana Ranaut ਨੂੰ ਇੱਕ ਬੇਨਤੀ ਕਰਦਾ ਵੀ ਤੇਰੇ ਵਰਗੀਆਂ ਕਸੂਰ ਦੀ ਧਰਤੀ ਤੋਂ ਸਾਡਿਆਂ ਬਜ਼ੁਰਗਾਂ ਨੇ ਛਡਾ ਛਡਾ ਲਿਆਂਦੀਆਂ। ਤੂੰ ਵੀ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਹੈ। ਪਰ ਇੱਕ ਮੈਂ ਬੇਨਤੀ ਕਰਦਾ, ਮੈਂ ਤੈਨੂੰ ਭੱਦਾ ਸ਼ਬਦ ਸਟੇਜ ਤੋਂ ਨਹੀਂ ਕਹਿਣਾ ਚਾਹੁੰਦਾ, ਜੇ ਕਿਤੇ ਸਾਡੀ ਕੌਮ ਦੇ ਆਗੂ ਤੇਰੇ ਵਰਗੀਆਂ ਛੁਡਾ ਕੇ ਨਾ ਲਿਆਉਂਦੇ, ਅੱਜ ਤੂੰ ਸਾੜੀ ਲਾ ਕੇ ਭਾਰਤ ਦੀ ਧਰਤੀ ਤੇ ਨਹੀਂ ਸੀ ਫਿਰਨਾ, ਤੂੰ ਕਾਲੇ ਰੰਗ ਦਾ ਬੁਰਕਾ ਪਾਇਆ ਹੋਣਾ ਸੀ, ਕਾਲੇ ਰੰਗ ਦਾ ਬੁਰਕਾ। ਤੇਰਾ ਨਾਂ Kangana Ranaut ਨਹੀਂ ਸੀ ਹੋਣਾ। ਤੂੰ ਹਿੰਦੂਆਂ ਦੀ ਲੜਕੀ ਨਾ ਹੁੰਨੀਓ, ਹਿੰਦੂਆਂ ਦੇ ਘਰ ਜੇ ਜਨਮੀ ਵੀ ਹੁੰਨੀਓ ਤੇ ਯਾਦ ਰੱਖ, ਤੇਰੇ ਨਾਲ ਕੋਈ ਨਾ ਕੋਈ ਮੁਸਲਮਾਨਾਂ ਦਾ ਨਾਂ ਲੱਗਾ ਹੋਣਾ ਸੀ, ਤੇਰੇ ਨਾਲ Kangana Ranaut ਨਹੀਂ ਸੀ ਲੱਗਾ। ਤੂੰ ਬਾਰ-ਬਾਰ ਛੇੜਦੀ ਆਂ ਸਾਨੂੰ।
ਹੂੰ
ਕਦੇ ਤੂੰ ਏਅਰਪੋਰਟ ਤੇ ਬੀਬੀ ਕੁਲਵਿੰਦਰ ਕੌਰ ਨੂੰ ਕਰਦੀ ਆਂ ਟੀਚਰ, ਇਹ ਗੱਲ ਕਹਿੰਦੀ ਐ ਵੀ ਇਹ ਖਾਲਿਸਤਾਨੀ ਖਲੋਤੀ ਐ, ਉਹਦੇ ਕੋਲੋਂ ਖਾਨੀ ਆਂ ਬੂਥੇ ਤੇ ਚਪੇੜ। ਪਰ ਇੱਕ ਤੈਨੂੰ ਮੈਂ ਬੇਨਤੀ ਕਰ ਦਿੰਨਾ ਲਾਈਵ ਦੇ ਜ਼ਰੀਏ, ਇੱਕ ਵਾਰੀ ਬਹਿ ਕੇ ਪੰਦਰਾਂ ਵੀਹ ਦਿਨ ਸਾਡੀ ਹਿਸਟਰੀ ਪੜ੍ਹ ਲਾ, ਸਾਡੀ ਹਿਸਟਰੀ।
ਹੂੰ
ਜਿੰਨੇ ਜਿੰਨੇ ਸਾਨੂੰ ਚੜਾਇਆ ਨਾ, ਚਾਹੇ ਉਹ ਬੀਬੀ ਚਾਹੇ ਉਹ ਕੋਈ ਬੀਬਾ, ਅਸੀਂ ਬਹੁਤਾ ਟਾਈਮ ਰਹਿਣ ਨਹੀਂ ਦਿੱਤਾ। ਚਪੇੜ ਖਾਣ ਤੋਂ ਬਾਅਦ ਤੂੰ ਇੱਕ ਬਿਆਨ ਦਿੱਤਾ ਵੀ ਪੰਜਾਬ ਦੀ ਧਰਤੀ ਤੇ ਉਗਰਵਾਦੀ ਪੈਦਾ ਹੋ ਰਹੇ ਨੇ, ਪੰਜਾਬ ਦੀ ਧਰਤੀ ਤੇ ਆਤੰਕਵਾਦ ਪੈਦਾ ਹੋ ਰਿਹਾ। ਸਾਨੂੰ ਪੰਜਾਬੀਆਂ ਨੂੰ ਦੱਸਿਆ ਤੂੰ ਅੱਤਵਾਦੀ, ਪੰਜਾਬੀਆਂ ਨੂੰ ਦੱਸਿਆ ਤੂੰ ਉਗਰਵਾਦੀ। ਜੇ ਅਸੀਂ ਧੀਆਂ ਭੈਣਾਂ ਛਡਾਉਣ ਵਾਲੇ ਅੱਤਵਾਦੀ ਹਾਂ ਤੇ ਫਿਰ ਮੈਂ ਵੀ ਅੱਤਵਾਦੀ ਹਾਂ। ਜੇ ਤੁਹਾਡੀ ਧੋਤੀ ਚੋਟੀ ਬੋਦੀ ਬਚਾਈ ਗੁਰੂ ਤੇਗ ਬਹਾਦਰ ਮਹਾਰਾਜ ਨੇ, ਅਸੀਂ ਉਹਦੇ ਸਿੱਖ ਹਾਂ। ਜੇ ਅਸੀਂ ਚੰਗੇ ਕੰਮ ਕਰਨ ਵਾਲੇ ਅੱਤਵਾਦੀ ਹਾਂ, ਫਿਰ ਇਹ ਅੱਤਵਾਦੀ ਮੈਂ ਐਸ ਜਨਮ ਵੀ ਬਾਨਾ ਪ੍ਰਵਾਨ ਕਰਨਾ ਤੇ ਅਗਲੇ ਜਨਮ ਵੀ ਅੱਤਵਾਦੀ ਬਾਨਾ ਪ੍ਰਵਾਨ ਕਰਨਾ।
ਹਾਏ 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 ਹਾਏ।
ਇਹਨਾਂ ਅੱਤਵਾਦੀਆਂ ਨੇ ਤੁਹਾਡੀਆਂ ਚੁੰਨੀਆਂ ਬਚਾਈਆਂ, ਇਹਨਾਂ ਅੱਤਵਾਦੀਆਂ ਨੇ ਤੁਹਾਡੇ ਮੰਦਰ ਤੇ ਦੇਹਰੇ ਬਚਾਏ, ਇਹਨਾਂ ਅੱਤਵਾਦੀਆਂ ਨੇ ਤੁਹਾਡੀਆਂ ਬਲਦੀਆਂ ਜੋਤਾਂ ਬਚਾਈਆਂ, ਇਹਨਾਂ ਅੱਤਵਾਦੀਆਂ ਨੇ ਤੁਹਾਡੇ ਮੰਦਰਾਂ ਦੇ ਟੱਲ ਬਚਾਏ, ਇਹਨਾਂ ਅੱਤਵਾਦੀਆਂ ਨੇ। ਇਸ ਕਰਕੇ ਮੈਂ ਬੇਨਤੀ ਕਰਦਾ, ਇਹ ਕਦੇ ਫਿਲਮ ਬਣਾ ਕੇ ਚੜਾਉਂਦੀ ਹੈ, ਇਹ ਕਦੇ ਅੱਤਵਾਦੀ ਕਹਿ ਕੇ ਚੜਾਉਂਦੀ ਹੈ, ਕਦੇ ਪੰਜਾਬ ਦੇ ਵਸਿੰਦਿਆਂ ਨੂੰ ਕੋਈ ਟੀਚਰ ਕਰਦੀ, ਕਦੇ ਕੋਈ। ਇਹ ਮੈਂ ਇੱਕ ਨੂੰ ਬੇਨਤੀ ਕਰਦਾ, ਇੱਥੇ ਤੇਰੇ ਵਰਗੀ ਬੀਬੀ ਅਟੈਕ ਕਰਕੇ ਤੇ ਜੈਡ ਸਿਕਿਉਰਿਟੀ ਲਈ ਫਿਰਦੀ ਸੀ। ਕਿਤੇ ਇਕੱਤੀ ਅਕਤੂਬਰ ਦੇ ਹਿਸਟਰੀ ਪੜ੍ਹ ਕੇ ਵੇਖ ਲਈ, ਸਾਢੇ ਗਿਆਰਾਂ ਵਜੇ ਦੇ ਲਗਭਗ ਉਹ ਬੀਬੀ ਫਿਤੀ ਫਿਤੀ ਕਿਵੇਂ ਕੀਤੀ ਸੀ। ਇਸ ਕਰਕੇ ਤੈਨੂੰ ਮੈਂ ਬੇਨਤੀ ਕਰਦਾ, ਇਹਨਾਂ ਪੱਗਾਂ ਤੇ ਦਾੜੇ ਵਾਲਿਆਂ ਨੂੰ ਚੜਾ ਨਾ। ਹਾਂ, ਜੇ ਬਹੁਤੀ ਜ਼ਿੰਦਗੀ ਤੋਂ ਤੰਗ ਆਈ ਤੇ ਫਿਰ ਜਿਸ ਤਰ੍ਹਾਂ ਮਰਜ਼ੀ ਛੇੜੀ ਜਾ।
ਗੁਰੂ ਕਾ ਖਾਲਸਾ ਕੁੰਡਲੀਆਂ ਵਾਲਾ ਸੱਪ ਹਜੇ ਜਿਉਂਦਾ ਜੇ। ਆ ਜਿਹੜੀ ਆਪਾਂ ਗੱਲਬਾਤ ਸੁਣੀ ਹੈ ਵੀ Kangana Ranaut ਤੈਨੂੰ ਪੈ ਗਈ ਸੀ ਮੌਤ, ਭੁੱਲ ਗਈ ਹੈ ਮੌਤ, ਮੌਤ ਭੁੱਲ ਗਈ ਹੈ। ਕੀ ਸਮਝਣ ਡਈ ਕਿ ਮੈਂ ਨਹੀਂ ਮਰਨਾ, ਮੈਂ ਜਿਹਨੂੰ ਮਰਜ਼ੀ ਮਾਰ ਦਾਂਗੀ, ਮੈਂ ਜਿਹਨੂੰ ਮਰਜ਼ੀ ਫੜ ਕੇ ਮੈਂ ਜ਼ਲੀਲ ਕਰ ਦਾਂਗੀ, ਮੈਨੂੰ ਕੋਈ ਪੁੱਛਣ ਵਾਲਾ ਨਹੀਂਗਾ। ਗੁਰੂ ਕਾ ਖਾਲਸਾ ਕੁੰਡਲੀਆਂ ਵਾਲਾ ਸੱਪ ਹਜੇ ਜਿਉਂਦਾ ਹੀ। ਹਾਂਜੀ, ਐਮਰਜੈਂਸੀ ਫਿਲਮ ਬਣਾਉਂਦੇ ਹੀ ਹੈ। ਕੀ ਮਕਸਦ ਹੈ? ਸਿੱਖਾਂ ਨੂੰ ਬਦਨਾਮ ਕੀਤਾ ਜਾਵੇ ਜਿੰਨਾ ਹੋ ਸਕਦਾ, ਜਿੰਨਾ ਹੋ ਸਕਦਾ ਸਿੱਖਾਂ ਨੂੰ ਬਦਨਾਮ ਕਰੋ। ਮੂਵੀ ਦਾ ਮਕਸਦ ਇਹ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਜੋ ਅਸਲ ਹਕੀਕਤ ਸੀ ਉਹ ਦੁਨੀਆ ਨੂੰ ਪਤਾ ਨਾ ਚੱਲ ਜਾਵੇ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਉਹਨੇ ਆ ਕੇ ਇੱਜ਼ਤਾਂ ਬਚਾਈਆਂ ਸੀ, ਲੋਕਾਂ ਦੇ ਘਰਾਂ ਦਾ ਵੀ ਸਕੂਨ ਦਿੱਤਾ ਸੀਗਾ। ਹਾਂਜੀ, ਵੀ ਲੋਕੀ ਗੁਰੂ ਦੇ ਖਾਲਸੇ ਤੋਂ ਨਫ਼ਰਤ ਕਰਨ। ਹਾਂਜੀ, ਕਿਉਂ? ਕਿਉਂਕਿ ਅੱਗੇ ਵੀਰੋ ਇਹਨਾਂ ਨੇ ਬੇਸਕੂਨੀ ਫੈਲਾਉਣੀ ਹੈ। ਹਾਂਜੀ, ਆ ਵੀਡੀਓ ਦਾ ਜਾਇਜ਼ਾ ਲੈਂਦੇ ਹੋਣਗੇ ਕਿ ਗੁਰੂ ਦਾ ਖਾਲਸਾ ਕੁੰਡਲੀਆਂ ਵਾਲਾ ਸੱਪ, ਇਹਨੂੰ ਕਿਦਾਂ ਪਤਾ ਲੱਗ ਜਾਂਦਾ? ਹਾਏ ਹਾਏ, ਵਾਹ। ਸੋ ਮੇਰਾ ਮੁਸਲਮਾਨ ਦਾ ਸਲਾਮ ਹੈ ਗੁਰੂ ਦੇ ਖਾਲਸੇ ਨੂੰ ਯਾਰ। ਗੁਰੂ ਦਾ ਖਾਲਸਾ ਆਇਆ ਹੀ ਸਰਬੱਤ ਦੇ ਭਲੇ ਵਾਸਤੇ। ਸੋ ਜਿਹੜੇ ਖਾਲਸਾ ਜੀ ਜਿਹੜੀ ਗੱਲਬਾਤ ਕਰਨ ਦੇ ਸੀ, ਉਹ ਬਿਲਕੁਲ ਸਹੀ ਗੱਲ ਕਰਨ ਦੇ ਸੀ, ਬਲਕਿ ਸਮਝਾਉਣ ਦੇ ਸੀ, ਇਹ ਦੱਸਣ ਦੇ ਸੀਗੇ ਕਿ ਇਹ ਨਾ ਸਮਝ ਕੇ ਵੀ ਇੱਕੋ ਹੀ ਚੀਜ਼ ਦਾ ਸਭ ਕੁਝ ਪਤਾ ਖਾਲਸੇ ਨੂੰ, ਗੁਰੂ ਦਾ ਖਾਲਸਾ ਸਭ ਕੁਝ ਜਾਣਦਾ। ਹਾਂਜੀ, ਐਡਵਾਂਸ ਹੈ। ਦੁਨੀਆ ਹੈਰਾਨ ਹੋਈ ਪਈ ਇਸੇ ਗੱਲ ਤੋਂ ਕਿ ਗੁਰੂ ਦੇ ਖਾਲਸੇ ਨੂੰ ਪਤਾ ਕਿੱਦਾਂ ਲੱਗ ਜਾਂਦਾ ਪਹਿਲੇ ਹਰ ਸ਼ੈ ਦਾ। ਵਾਹ ਬਈ ਵਾਹ, ਹਾਏ ਹਾਏ। ਸੋ ਗੁਰੂ ਕਾ ਖਾਲਸਾ ਹਜੇ ਵੀ Kangana Ranaut ਨੂੰ ਇਹੋ ਹੀ ਦੱਸਦਾ ਵਾ ਕਿ ਆਕੜ ਨਾ, ਝੁਕ ਜਾ, ਹਾਂ, ਬੇਸਕੂਨੀ ਵਾਲੇ ਪਾਸੇ ਨਾ ਜਾ, ਆਪਣੇ ਪੈਰਾਂ ਦੇ ਉੱਤੇ ਖੁਦ ਕੁਹਾੜੀ ਮਾਰ ਨਹੀਂ ਹੈ। ਹਾਂਜੀ, ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ ਦੀ ਹੈ, ਇੱਜ਼ਤ ਨਾਲ ਨਹੀਂ ਮਰੇਗੀ। ਹਾਂਜੀ, ਸੋ ਬਿਲਕੁਲ ਸਹੀ ਗੱਲਾਂ ਕਰਨ ਦੇ ਸੀਗੇ। ਐਮਰਜੈਂਸੀ ਜਿਹੜੀ ਮੂਵੀ ਬਣਾਈ ਹੈ, ਇਹ Kangana Ranaut ਲੱਗਦਾ ਵਾ ਕਿ ਐਮਰਜੈਂਸੀ ਜਿਹੜਾ ਲੱਪੜ ਪਿਆ ਸੀ ਨਾ, ਉਹ ਭੁੱਲ ਗਈ ਹੈ। ਉਹਦਾ ਸਾਡੀ ਭੈਣ ਕੁਲਵਿੰਦਰ ਕੌਰ ਖੁੱਲੇ ਹੱਥਾਂ ਲਈ ਯਾਰ, ਖੁੱਲਾ ਹੀ ਹੱਥ ਭੈਣ ਸਾਡੀ ਦਾ, ਵਾਹ ਬਈ ਵਾਹ। ਐਮਰਜੈਂਸੀ ਲੱਪੜ ਮਾਰਿਆ ਸੀ ਉਹਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੈਬੜ ਕਰਕੇ ਲਾਏ, ਚੌਦਾਂ ਤਬਕ ਰੋਸ਼ਨ ਹੋ ਗਏ ਸੀ। ਲੱਗਦਾ ਭੁੱਲ ਗਈ ਹੈ ਮੌਤ, ਮਰ ਗਈ ਸੀ ਉਦੋਂ। ਉਹ ਇਹਨੂੰ ਜ਼ਿਹਨ ਦੇ ਵਿੱਚ ਸੋਚਦੀ ਹੁੰਦੀ ਸੀ ਕਿ ਮੈਂ ਗੁਰੂ ਦੇ ਖਾਲਸੇ ਨੂੰ ਖਤਮ ਕਰ ਦੇਣਾ, ਪਰ ਕੋ ਗੁਰੂ ਦੇ ਖਾਲਸੇ ਨੇ ਐਮਰਜੈਂਸੀ ਲੱਪੜ ਮਾਰਿਆ। ਸੋ ਹਜੇ ਵੀ ਭੁੱਲ ਦੇ ਵਿੱਚ ਹੈ। ਇਹ ਨਾ ਸਮਝ ਕਿ ਮੈਂ ਐਮਰਜੈਂਸੀ ਮੂਵੀ ਬਣਾ ਕੇ ਹੁਣ ਮੂਵੀ ਤੇ ਭਾਵੇਂ ਐਮਰਜੈਂਸੀ ਹੋਵੇ, ਗੁਰੂ ਦੇ ਖਾ ਦੇਖ ਤੂੰ ਮੰਨਣਾ ਮੰਨ, ਨਹੀਂ ਮੰਨਣਾ ਨਾ ਮੰਨ, ਲੇਕਿਨ ਬੇਅਦਬੀ ਕਰੇਂਗੇ ਕਿਸੇ ਸੂਰਤ ਕਾਬਲੇ ਕਬੂਲ ਨਹੀਂ ਹੈ। ਮੇਰੀ ਗੱਲ ਜ਼ਰਾ ਪਹੁੰਚਾਓ ਜ਼ਰਾ। ਹਾਂਜੀ, ਇਹ ਕਾਬਲੇ ਕਬੂਲ ਨਹੀਂ ਹੈ। ਹਾਂ ਹਾਂ। ਸੋ ਇਸ ਕਰਕੇ ਗੁਰੂ ਦਾ ਖਾਲਸਾ ਉਹ ਹੁਣ ਤੂੰ ਭਾਵੇਂ ਐਮਰਜੈਂਸੀ ਵਾਲੀ ਮੂਵੀ ਦਿਖਾਏਂਗੀ, ਪਰ ਗੁਰੂ ਦਾ ਖਾਲਸਾ ਰੀਅਲ ਦੇ ਵਿੱਚ ਇਹ ਮੂਵੀ ਨਹੀਂ ਬਣਾਉਂਦਾ, ਇਹ ਰੀਅਲ ਕਰਦਾ, ਜੋ ਕਰਦਾ ਸਭ ਦੇ ਸਾਹਮਣੇ ਕਰਦਾ। ਹਾਂਜੀ, ਫਿਲਮਾਂ ਫਿਲਮਾਂ ਵਾਲੇ ਪਾਸੇ ਨਹੀਂ ਜਾਂਦਾ। ਹਾਂ, ਇਹ ਨਾ ਸਮਝਣ ਕਿ ਮੈਂ ਵੀ ਮੂਵੀ ਬਣਾਈ ਤੇ ਉਹ ਵੀ ਅੱਗੋਂ ਫਿਲਮ ਬਣਾ ਕੇ ਦਿਖਾਉਣਗੇ, ਲੋਕਾਂ ਨੂੰ ਪਾਗਲ ਬਣਾਉਣਗੇ। ਵਾਹ ਬਈ ਵਾਹ। ਹਾਂ, ਸੋ ਪਾਗਲ ਇਹ ਇਹ ਬਣਾ ਸਕਦੇ ਆ। ਗੁਰੂ ਦਾ ਖਾਲਸਾ ਨਾ ਪਾਗਲ ਬਣਦਾ ਤੇ ਨਾ ਕਿਸੇ ਨੂੰ ਬਣਨ ਦਿੰਦਾ, ਉਹ ਤੇ ਆਇਆ ਹੀ ਸਰਬੱਤ ਦੇ ਭਲੇ ਵਾਸਤੇ। ਸੋ ਇਸ ਕਰਕੇ ਗੁਰੂ ਦੇ ਖਾਲਸੇ ਦੇ ਜਿਹੜਾ ਬਦਨਾਮ ਕਰਨਾ ਚਾਹੁੰਦੇ ਆ, ਜਿਹੜੇ ਗੁਰੂ ਦੇ ਖਾਲਸੇ ਨੂੰ ਇਹ ਚਾਹੁੰਦੇ ਕਿ ਇਹਨੂੰ ਇਹ ਜ਼ਲੀਲ ਕਿਉਂ ਨਹੀਂ ਹੁੰਦਾ। ਆਹੋ ਵੀ ਇਹ ਗੱਲ ਕੀ ਹੈ? ਉਹ ਵੀਰੋ, ਕੀ ਟੈਕਨੋਲੋਜੀ ਹੈ ਗੁਰੂ ਦੇ ਖਾਲਸੇ ਦੀ। ਹਾਏ ਹਾਏ, ਮੇਰਾ ਮੁਸਲਮਾਨ ਦਾ ਸਲਾਮ ਹੈ ਯਾਰ।
ਜਿਹੜਾ ਗੁਰੂ ਦਾ ਖਾਲਸਾ ਆਇਆ ਹੀ ਸਰਬੱਤ ਦੇ ਭਲੇ ਵਾਸਤੇ ਹੈ। ਆਏ ਹਾਏ। ਸੋ ਗੁਨਾਹ ਕਰਨਾ ਗੱਲ ਹੋਰ ਹੈ, ਗਲਤੀ ਕਰਨਾ ਗੱਲ ਹੋਰ ਹੈ, ਗਲਤੀ ਕਰਕੇ ਤਿੰਗੜਨਾ, ਇੱਥੇ ਫਿਰ ਪਕੜ ਹੋਏਗੀ। ਹਾਂਜੀ, ਫਿਰ ਮਾਫੀ ਨਹੀਂ ਮਿਲੇਗੀ ਉਸ ਮਾਲਕ ਨੂੰ। ਆ ਸੋ ਇਸ ਕਰਕੇ ਐਮਰਜੈਂਸੀ ਮੂਵੀਆਂ ਸ਼ੂਵੀਆਂ ਇਹਨਾਂ ਨੂੰ ਖਤਮ ਹੋਣਾ ਚਾਹੀਦਾ ਵਾ। ਗੁਰੂ ਦੀ ਬੇਅਦਬੀ ਕਿਸੇ ਸੂਰਤ ਕਾਬਲੇ ਕਬੂਲ ਨਹੀਂ ਹੈ ਗੁਰੂ ਦੇ ਖਾਲਸੇ ਦੀ। ਹਾਂਜੀ, ਵੀ ਜਿਹੜਾ ਗੁਰੂ ਦੇ ਖਾਲਸੇ ਦੀ ਸੋਚ ਤੇ ਚੱਲਦਾ ਵਾ, ਗੁਰਦੁਆਰਾ ਇਹ ਦਰਬਾਰ ਸਾਹਿਬ ਦੀ, ਕੋਈ ਵੀ ਕਿਸੇ ਅਕਾਲ ਤਖਤ ਸਾਹਿਬ ਦੀ, ਕਿਸੇ ਚੀਜ਼ ਵੀਰੋ ਬੇਅਦਬੀ ਕਿਸੇ ਵੀ ਸੂਰਤ ਕਾਬਲੇ ਕਬੂਲ ਨਹੀਂ ਹੈ। ਹਾਂਜੀ ਹਾਂ, ਵਰਨਾ ਖਾਲਸਾ ਜਾਣਦਾ, ਕੁੰਡਲੀਆਂ ਵਾਲਾ ਸੱਪ ਖਾਲਸਾ ਹੈ ਜਿਉਂਦਾ ਜੇ। ਤਾਰੀਖ ਪੜ੍ਹ ਕੇ ਦੇਖੋ, ਜੇ ਨਹੀਂ ਹੈ ਤਾਂ ਫਿਰ ਤਾਰੀਖ ਫਿਰ ਦੁਬਾਰਾ ਦੁਹਰਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।